ਦੇ ਮੁਲਕੀ ਕੀ ਉਸ ਬਾਰੇ ਮਤਲਬ ਪੰਜਾਬੀ ਚ ਦੱਸੋ ਪੰਜਾਬ ਸਰਕਾਰ ਵੱਲੋਂ ਜੋ ਇੱਕ ਮਹਮ ਜੁਧ ਨਸ਼ਾ ਅਪਦਾ ਦੇ ਡੇਟੀ ਚਲਾਈ ਜਾ ਰਹੀ ਆ ਉਹਦੀ ਲੜੀ ਦੇ ਵਿੱਚ ਅੱਜ ਮਾਲਟਾਉਨ ਸਰਟੀਫੀਕੇਟ ਦੇ ਵਿੱਚ ਜਵੀਰ ਨੰਬਰ 6 ਦੇ ਅਰੀ ਦੇ ਵਿੱਚ ਆਵਾਦਪੁਰਾ ਮੱਲਾ ਪੈਂਦਾ ਇੱਥੇ ਮਨਜੀਤ ਖੋਤ ਤੇ ਮਨਤਖੌਰ ਦੋ ਲੇਡੀਆਂ ਜਿਹਨਾਂ ਦੇ ਖਿਲਾਫ ਐਨਡੀਪੀਐਸ ਦੇ ਵਕ ਵਕ ਮੁਕਤਮੇ ਦਰਜ ਹੈਗੇ ਆ ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ ਆ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਮਤ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੈਗਲ ਕਸਟ੍ਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੈਗਲ ਕਸਟ੍ਰਕਸ਼ਨ ਕੀਤੀ ਆ ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਆ ਜਾਈ ਰਹਿਗੇ ਆ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਪੰਜਾਬ ਸਰਕਾਰ ਦੇ ਤੋਂ ਹਦਾਇਤਾਂ ਹੈਗੀਆਂ ਨੇ ਵੀ ਨਸ਼ੇ ਵਾਲਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਅੱਜ ਇਸ ਡਿਮਾਲੇਸ਼ਨ ਨੂੰ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮਨਜੀਤਪੁਰ レਡੀ ਹੈਗੀ ਆ ਇਹਦੇ ਖਿਲਾਫ ਐਨਟੀਪ੍ਰੈਸ ਦੇ ਥੇਲੇ ਮੁਕਦਮੇ ਦਰਜ ਨੇ ਤੇ ਮਹਿੰਦਰ ਕੌਰ ਜਿਹੜੀ ਹੈਗੀ ਆ ਉਹਦੇ ਖਿਲਾਫ ਇੱਕ ਮੁਕਦਮਾ ਦਰਜ ਹੈ ਔਰ ਇਹ ਦੋਨੋਂ レडी ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ ਉਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਆ ਔਰ ਇਹ ਆਪਜੀ ਦੇ ਜ਼ਰੀਏ ਸਮਰਥਕਾਂ ਨੂੰ ਔਰ ਜਿਹੜੇ ਡਰੱਗ ਪੈਡਲਰਸ ਹੈਗੇ ਆ ਉਹਨੂੰ ਚੇਤਾਵਨੀ ਹੈਗੀ ਆ ਵੀ ਜਾਤ ਨਸ਼ਾ ਵੇਚਣਾ ਬੰਦ ਕਰ ਦੋ ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜੇ ਘਰ ਜਾਮ ਵੀ ਪ੍ਰੋਪਰਟੀ ਚ ਬਣਾਈਆਂ ਹੈਗੀਆਂ ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲ ਤੇ ਜਾਂਦੀ ਚਲਦੀ ਠੀਕ ਹੈ